ਜੀ ਸਾਰਿਆਂ ਨੂੰ welcome back to my YouTube channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਦਾ ਬਲੌਗ ਬਹੁਤ ਹੀ ਮਜ਼ੇਦਾਰ ਹੋਣੇ ਵਾਲਾ ਹੈ ਕਿਉਂਕਿ ਅੱਜ ਪੈ ਰਹੀ ਹੈ ਸੌਣ।
ਹਾਈ ਕਰੋ, ਹਾਈ ਕਰੋ ਨੀ।
ਨੰਨੀ ਹਾਏ, ਸਿਮਰਨ ਆਓ ਰੇ।
ਸਤਿ ਸ਼੍ਰੀ ਅਕਾਲ ਜੀ ਕਰ ਦੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਫਲੈਂਕਿਸ਼ ਦੇ ਦਿਓ।
ਚੂੜੀਆਂ ਦਿਖਾ ਦਿਓ, ਚੂੜੀਆਂ ਦਿਖਾ ਦਿਓ। ਯੇ
ਬੱਲੇ ਮੇਰੀ ਧੀ ਦੀਆਂ ਚੂੜੀਆਂ। ਲਓ ਵੀ ਮਿੱਤਰੋ, ਬਾਹਰ ਚੱਲਦੇ ਆਪਾਂ, ਗੱਡੀ ਜਾਣਾ ਪੁੱਤ। ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel.
ਕਿਵੇਂ ਹੋ sir? So guys, ਅੱਜ ਸਾਡੇ ਪਿੰਡ ਲੱਗਿਆ ਲੰਗਰ ਤੇ ਤਨਵੀਰ ਨੂੰ ਆਪਾਂ ਕਰਾ ਲਿਆ ਤਿਆਰ ਤੇ ਉੱਥੇ ਚੱਲੇ ਆ, ਉੱਥੇ ਜਾ ਕੇ ਕਰਦੇ ਹਾਂ ਗੱਲਾਂ ਬਾਤਾਂ, ਕੀ ਕੁ ਚੱਲਦਾ ਅੱਜ, ਕੀ ਬਣਿਆ ਹੈ ਲੰਗਰ ਦੇ ਵਿੱਚ। ਚਲੋ ਆ ਚੱਲੀਏ।
ਚਲੋ ਬਾਏ ਕਰ ਮਜ਼ਾ ਅੱਜ
ਵੀ ਮਿੱਤਰੋ, ਮੌਸਮ ਹੋ ਗਿਆ ਠੰਡਾ, ਮੌਸਮ ਕਰੋ ਚੈੱਕ। ਇੱਧਰ ਚੱਲਦੇ ਆਂ। ਕਹਿੰਦੇ ਦਾਦੀ ਕਹਦੇ ਫੇ।
ਦਾਦੀ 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 ਕਹੀਂ। ਚਲੋ ਜਾਓ ਫਿਰ, ਜਾਓ, ਜੈ ਕਰਿਓ ਮਾਤਾ ਦੀ, ਜਾਓ।
ਚੱਲ ਚੱਲੀਏ।
ਕੋਲੇ ਜਾਈ ਪੁੱਤ। ਆ ਸ਼ੀਸ਼ਾ ਚੜਾ ਲਾ।
ਲੋ ਜੀ ਮਿੱਤਰੋ, ਅੱਜ ਹੈਗਾ ਆਖਰੀ ਦਿਨ ਪਿੰਡ ਟੱਪਰੀਆਂ ਲੰਗਰ ਦਾ, ਆਖਰੀ ਦਿਨ ਹੈ ਬਈ। ਤੇ ਅੱਜ ਹੋ ਰਹੀ ਹੈ ਪੂਰੀ ਵਾਸ਼ਿੰਗ ਵੂਸ਼ਿੰਗ ਪੂਰੀ ਓਕੇ ਰਿਪੋਰਟ। ਇੱਧਰ ਮੁੰਨਾ ਕਬਾੜੀ ਆ, ਮਿਲੋ ਇਹਨੂੰ, ਆਹ ਸਾਡਾ ਸੋਕੀ ਪ੍ਰਧਾਨ।
ਬਾਲਟੀਆਂ ਆ ਵੀ ਬਾਲਟੀ ਆ ਦਾਲ ਉਹਦੇ ਵਿੱਚ ਪਾ ਦੀ ਯਾਰ।
ਲਓ ਜੀ ਮਿੱਤਰੋ, ਮੀਂਹ ਨੇ ਨਜ਼ਾਰਾ ਲਿਆਤਾ, ਸਵਾਦ ਹੀ ਲਿਆਤਾ। ਤੇ ਮੀਂਹ ਇੰਨਾ ਜ਼ਿਆਦਾ ਪਿਆ, ਮੈਂ ਵੀ ਹੁਣ ਚਮਕੌਰ ਸਾਹਿਬ ਤੋਂ ਆਇਆ ਸੀਗਾ ਤੇ ਲੰਗਰ 'ਚ ਜਾ ਕੇ ਫਿਰ ਮੈਂ ਘਰੇ ਆ ਗਿਆ। ਤੇ ਮੰਮੀ ਹੋਣੀ ਕਰਨ ਲੱਗੇ ਹਾਂ ਤਿਆਰੀ। ਮੰਮੀ ਕਹਿੰਦੀ ਮਾਲ ਪੂੜੇ ਖਾਣੇ ਆ ਤੇ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮੈਂ ਪੂੜੀਆਂ ਖਾਣੀਆਂ। ਤੇ ਹੁਣ ਦੇਖਦੇ ਆ ਮੰਮੀ ਹੋਣੀ ਪੁੱਛਦੇ ਆ ਕੀ ਬਣਾਉਣ ਲੱਗੇ ਹੋਏ ਆ।
ਹਾਏ ਹਾਏ,
ਕਿਆ ਹੋ ਗਿਆ ਪੁੱਤ? ਉਹ ਤੇਰਾ ਭਲਾ ਹੋਵੇ।
ਖਾ ਦੇ
ਹਾਂਜੀ ਮੰਮੀ, ਕੀ ਬਣਾ ਰਹੇ ਆ?
ਖੱਟੇ ਆਲੂ ਪੂਰੀਆਂ, ਮਾਲ ਪੂੜੇ।
ਹਾਂਜੀ, ਰਾਇਤਾ, ਲੱਸੀ ਆ ਸਾਡੀ।
ਹਾਂ, ਸਿਮਰਨ ਕਹਿੰਦੀ ਸਾਗ ਬਣਾਉਂਦੇ ਆ।
ਸਿਮਰਨ, ਤੁਹਾਡੀ ਕੀ ਡਿਊਟੀ ਲੱਗੀ ਹੈ ਫਿਰ?
ਮੇਰੀ ਜੀ ਪੂਰੀਆਂ ਬਣਾਉਣ ਦੀ ਔਰ ਮਾਲਪੂਏ।
ਓਕੇ। ਮੰਮੀ ਤੁਹਾਡੀ ਤੁਹਾਡੀ ਸਬਜ਼ੀ।
ਮੇਰੀ ਡਿਊਟੀ ਨਹੀਂ ਲੱਗੀ ਮੈਨੂੰ, ਮੈਂ ਤਾਂ ਵੈਸੇ ਬਣਾ ਰਹੀ ਸਬਜ਼ੀ।
ਤੇ ਮੰਮੀ ਨੂੰ ਆਇਆ ਵੀ ਇਹ ਉਲਝੇ ਰਹਿੰਦੇ ਆ, ਫਿਰ ਅਸੀਂ ਮਾਲਕ ਦੀ ਚਲ ਮੰਮੀ ਕਹਿੰਦੀ ਮੈਂ ਬਣਾ ਦਿੰਦੀ ਆ।
ਕਹਿੰਦੇ ਮੈਂ ਇਹਨਾਂ ਨੂੰ ਮੀਂਹ ਚ ਨਵਾਇਆ।
ਤੇ ਮੀਂਹ ਚ ਮੈਂ ਮੰਮੀ ਮਿਸ ਕਰਦਾ ਸੀ, ਮੈਨੂੰ ਮੈਨੂੰ ਕਿਉਂ ਦੱਸਿਆ ਹੈਗਾ ਵੀ ਮੇਰੀ ਨਹਾ ਲਾ ਪੁੱਤ ਤੂੰ ਵੀ। ਸਾਰੇ ਨੌ ਨਿਆਣੇ ਨਹਾਉਣ ਲੱਗੇ ਹੋਏ।
ਨਾ, ਮੈਂ ਬੱਚੇ ਨਵਾਉਂਦੇ ਸੀਗੇ, ਮੈਂ ਤਨਵੀਰ ਬੜਾ ਮਜ਼ਾ ਕਰਿਆ ਤਨਵੀਰ ਨੇ।
ਅੱਛਾ, ਤੇ ਗਾਇਜ਼ ਆਪਾਂ ਸਾਰਾ ਮਤਲਬ ਸਾਰਾ ਕੁਝ ਦਿਖਾਵਾਂਗੇ ਆਪਾਂ ਕਿਵੇਂ ਮਾਲ ਪੂੜੇ ਬਣਾਉਂਦੇ ਆ ਹਨਾ, ਤੇ ਸਾਰਾ ਕੁਝ ਤੁਹਾਨੂੰ ਸਿਮਰਨ ਦਿਖਾਊਗੀ। ਤੇ ਉਧਰ ਪਹਿਲਾਂ ਸਬਜ਼ੀ ਰੈਡੀ ਹੋ ਰਹੀ ਹੈ ਆਪਣੀ, ਠੀਕ ਹੈ। ਤੇ ਸਾਡੇ ਆ ਦੋਨੇ ਸ਼ਰਾਬ ਮੂੜੀ ਬੈਠੇ ਆ।
ਨੰਨੀ ਸੁੱਤੀ ਪਈ ਹੈ, ਸ਼ੋ ਹੋ ਗਿਆ ਆਪਣਾ ਕਾਕਾ ਕੰਮ। ਲੋ ਜੀ ਮਿੱਤਰੋ, ਆਪਾਂ ਖਾਣ ਲੱਗੇ ਮੰਚ। ਤੇ ਨਾ ਬਰਥਡੇ ਕਿਵੇਂ ਲੱਗਿਆ ਫਿਰ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ, ਜਲਦੀ ਬੀਤ ਗਿਆ ਪਰ ਬਰਥਡੇ।
ਹੂੰ ਤੁਹਾਨੂੰ ਕਿਤੇ ਤੇਰੇ ਬਣੇ ਉੱਤੀ ਰਹੇ ਬਰਥਡੇ।
ਮੈਨੂੰ ਮੇਰੇ ਕੋਲ ਜੇ ਟਾਈਮ ਮਸ਼ੀਨ ਹੁੰਦੀ ਨਾ, ਮੈਂ ਤਾਂ ਆਪਣਾ ਉੱਥੇ ਹੀ ਰੋਕ ਲੈਂਦਾ ਟਾਈਮ।
ਹੂੰ ਆ ਤਾਂ ਗਾਇਸ ਮੰਚ ਖਾ ਲਓ।
ਪਰੇ ਹੋ ਜਾਓ ਗਾਇਸ।
ਗਾਇਸ ਵੀਰੇ।
ਮਿਰਚਾਂ ਨਹੀਂ ਪੁੱਤ ਕਿੰਨੀ ਲਾਈ ਦੀਆਂ ਤੂੰ।
ਓਕੇ ਜੀ।
ਖਾ ਕੇ ਦੇਖੋ, ਕੁਛ ਨਹੀਂ ਪਾਇਆ। ਤਰੀ ਕਿੰਨੀ ਕੁ ਲਾਉਣੀ? ਗਾੜੀ ਗਾੜੀ।
ਗਾੜੀ। ਲੋ ਜੀ ਮਿੱਤਰੋ, ਮੰਚ ਖਾ ਕੇ ਸਵਾਦ ਆ ਗਿਆ। ਮਿੱਤਰੋ, ਮਾਲ ਪੁੜਿਆਂ ਦੀ ਤਿਆਰੀ ਹੋਣ ਲੱਗੀ ਆ। ਸਿਮਰਨ,
ਸ਼ੱਕਰ ਪਾ ਲਓ ਜਿੰਨਾ ਤੁਸੀਂ ਮਿੱਠਾ ਖਾਂਦੇ ਹੋ।
ਉੱਚੀ ਲਾਊਡਲੀ ਬੋਲਿਆ ਕਰੋ ਪੁੱਤ ਮੜਾ।
ਮੈਂ ਕਿਹਾ ਜੀ ਸ਼ੱਕਰ ਪਾ ਲਓ ਜਿੰਨਾ ਤੁਸੀਂ ਮਿੱਠਾ ਖਾਂਦੇ ਹੋ।
ਅੱਛਾ ਜੀ।
ਉਸ ਤੋਂ ਬਾਅਦ ਆਪਾਂ ਪਾਣੀ ਪਾਉਣਾ ਉਹਦੇ ਵਿੱਚ।
ਲੋ ਜੀ ਮਿੱਤਰੋ, ਅੱਜ ਮਾਲ ਪੂੜੇ ਵੀ ਖਾਵਾਂਗੇ, ਸਵਾਦ ਆਣੇ ਵਾਲਾ, ਬੜਾ ਨਜ਼ਾਰਾ।
ਬਣੇ ਰਹੋ ਸਾਡੇ ਨਾਲ ਬਲੌਗ ਦੇ ਵਿੱਚ।
ਬਲੌਗ ਦੇ ਐਂਡ ਤੱਕ ਬਣੇ ਰਿਹਾ ਕਰੋ। ਇਧਰ ਮੰਮੀ ਕਿਆ ਕਹਿ ਰਿਹਾ ਤੁਸੀਂ ਆ?
ਧਨੀਆ ਚੀਰਿਆ, ਆਲੂ ਦੇ ਵਿੱਚ ਪਾਵਾਂਗੇ ਉਹ ਫਿਰ ਮਜ਼ੇ ਨਾਲ ਖਾਵਾਂਗੇ।
ਹਾਂਜੀ, Wow, very nice. ਸਿਮਰਨ
ਨਹੀਂ, ਸਾਡੀ ਦਾਲ ਬੜੀ ਸਵਾਦ ਬਣੀ ਸੀਗੀ ਤੇ ਬਣਾਈ ਤਾਂ ਅਸੀਂ ਰਾਤ ਸੀ, ਬਹੁਤ ਟੇਸਟੀ। ਤੁਸੀਂ ਕਲਰ ਵੀ ਦੇਖ ਸਕਦੇ ਹੋ, ਬਹੁਤ ਵਧੀਆ। ਬੇਟੀ ਦਾਲ ਬਹੁਤ ਵਧੀਆ ਬਣਾਉਂਦੀ ਹੈ, ਰੀਝ ਲਾ ਦਿੰਦੀ ਹੈ।
ਰੀਝ ਲਾ ਦਿੰਦੀ ਹੈ।
ਤੇ ਮੈਂ
ਮੰਮੀ, ਇੱਕ ਗੱਲ ਤੁਹਾਨੂੰ ਪਤਾ, ਸਿਮਰਨ ਨੂੰ ਪਹਿਲਾਂ ਨਹੀਂ ਤਾਂ ਕੁਛ ਆਉਂਦਾ ਹੈ, ਹੁਣ ਜਿਹੜਾ ਸਾਰਾ ਕੁਝ ਟੋਟਲੀ ਕੰਮ ਆ ਗਿਆ ਹੁਣ।
ਹਾਂ, ਪਹਿਲਾਂ ਨਹੀਂ ਆਉਂਦਾ, ਸੱਚੀ ਗੱਲ। ਆਪ ਹੀ ਆ ਗਿਆ। ਸੱਚੀ ਗੱਲ,
ਮਾਲਪੂੜੇ ਵੀ ਨਹੀਂ ਸੀ ਆਉਂਦੇ ਕੱਲ, ਉਦੋਂ ਪਹਿਲੀ ਵਾਰ ਟਰਾਈ ਕਰੇ ਸੀਗੇ।
ਸੱਚੀ ਗੱਲ।
ਤੁਹਾਨੂੰ ਕਲਿੱਪ ਐਡ ਕਰੂੰਗੀ ਵਿੱਚ।
ਪਹਿਲੀ ਵਾਰ ਤੇ ਨਹੀਂ।
ਪਹਿਲੀ ਵਾਰ 'ਚ ਵਧੀਆ ਬਣਾਇਆ ਨਾ ਸਿਮਰਨ।
ਹਾਂ।
ਅੱਛਾ ਮੇ ਅੱਛਾ ਮੇਰਾ ਨਾਮ ਨਹੀਂ ਲੈਣਾ ਹੈ ਨਾ ਵੀ ਮੈਂ ਹੈਲਪ ਕੀਤੀ।
ਨਹੀਂ ਜੀ, ਸਾਰਾ ਕੁਝ ਕਰਨ ਨੇ ਕੀਤਾ, ਮੈਂ ਤਾਂ ਕੁਝ ਨਹੀਂ ਕੀਤਾ।
ਆਏ ਹਾਏ ਹਾਏ, ਸੱਚੀ ਗੱਲ ਆ।
ਯਾ ਜੋ ਮੈਂ ਬੋਲਿਆ ਉਹ ਜੋ ਮੈਂ ਬੋਲਿਆ ਉਹ ਹਕੀਕਤ ਆ ਵੀਰ ਜੀ।
Wow, very nice, something about this for me ਲਾਡੋ। ਨਹੀਂ, ਮੈਂ ਸੱਚੀ ਗੱਲ ਦੱਸਾਂ, ਮੈਂ ਹੈਲਪ ਕਰਾਉਂਦਾ ਰਹਿੰਦਾ। ਲੋਕ ਕਹੀ ਜਾਣ ਜੀ ਜਨਾਨੀ ਦੇ ਮਗਰ ਲੱਗੇ ਆ, ਪਤਾ ਕੀ ਆ, ਜੇ ਕਿਸੇ ਦੇ ਬਗਾਨੀ ਧੀ ਆਪਾਂ ਵਿਆਹ ਕੇ ਲਿਆਏ ਤਾਂ ਹਮੇਸ਼ਾ ਉਹਨੂੰ ਖੁਸ਼ ਰੱਖਣਾ ਚਾਹੀਦਾ। ਇਹੋ ਜਿਹੀ ਗੱਲ ਨਹੀਂ, ਆਪਾਂ ਨਾਲ ਕੰਮ ਕਰੀਦਾ ਕੋਈ ਚੱਕਰ ਨਹੀਂ ਹੈਗਾ, ਠੀਕ ਨਹੀਂ ਗੱਲ? ਤਾਂ ਹੀ ਘਰ ਬਸਦੇ ਆ ਵੱਲ।
ਉਹ ਮੈਂ ਸਟੋਰੀ ਲਾਈ ਸੀ ਥੋੜਾ ਟਾਈਮ ਪਹਿਲਾਂ, ਕਿਹਾ ਤਾਂ
इतना प्यार करने वाला जो मिल गया, इसलिए तो मोटी हो रही हूँ मैं। मोटी हो रही है तू हैं? ਸੱਚੀ ਗੱਲ ਹੈ ਮਿੱਤਰੋ, ਪਹਿਲਾਂ ਤਾਂ ਇਹਦੀ ਡਾਈਟ ਬਹੁਤ ਜ਼ਿਆਦਾ ਸੀਗੀ। ਜਦੋਂ ਚੌਲ ਖਾਂਦੀ ਸੀ ਨਾ ਗਾਈਜ਼, ਇਹ ਚੌਲ ਤਾਂ ਮੈਂ ਕਹਿੰਦਾ ਤੁਸੀਂ ਹਿਸਾਬ ਨਹੀਂ ਲਾ।
ਦੋ ਪਲੇਟਾਂ ਖਾ ਗਾਇਸ ਵੀਰੇ,
ਹਾਂ, ਦੋ ਪਲੇਟਾਂ ਚੌਲਾਂ ਦੀਆਂ। ਤੇ ਹੁਣ ਇਹਦੀ ਡਾਈਟ ਬਹੁਤ ਜ਼ਿਆਦਾ ਘਟ ਗਈ ਹੈ, ਮਤਲਬ ਉਨਾ ਕੇ ਖਾਣੀ, ਮਤਲਬ ਮੰਨ ਲਓ ਜੇ ਮਤਲਬ ਹੁਣ ਇਹਦਾ
ਮੈਂ ਖਾਂਦੀ ਨਹੀਂ ਵੈਸੇ ਤਾਂ ਚੌਲ, ਜੇ ਜੇ ਦਾਲ ਵਗੈਰਾ ਬਣੀ ਹੋਵੇ ਤਾਂ ਖਾ ਲੈਂਦੀ ਆ।
ਹੂੰ
ਔਰ ਦੁਪਹਿਰ ਨੂੰ ਵੀ ਨੀ ਰੋਟੀ ਖਾਂਦੀ,
ਹੂੰ
ਵਧੀਆ ਬੋਡੀ ਲਈ। ਹੁਣ ਪਾਇਆ ਆਪਾਂ ਆਟਾ ਥੋੜਾ ਜਿਹਾ ਇਹਦੇ ਵਿੱਚ।
ਬਿਲਕੁਲ ਜੀ ਬਿਲਕੁਲ। ਹੁਣ ਪਾਇਆ ਆਪਾਂ ਇਹਦੇ ਵਿੱਚ ਆਟਾ। ਆਟਾ ਇਹਨੂੰ ਨਾ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਵਿੱਚ, ਤਾਂ ਜੋ ਗੱਠਾਂ ਨਾ ਬਣਨ।
ਯਾ,
ਤੁਸੀਂ ਸਮਝ ਸਕਦੇ ਵੀ ਜੇ ਗੱਠ ਮਾੜੀ ਜੀ ਹੋਈ, ਐਨ ਚੰਗੀ ਤਰ੍ਹਾਂ ਲਿਕੁਇਡ ਕਰ ਲਓ, ਐ ਕੁੱਟ ਲਓ, ਠੀਕ ਹੈ ਨਾ?
ਆਈ ਨੋ that, ਮੈਂ ਤੁਹਾਨੂੰ ਸਿਖਾਇਆ ਸੀ।
ਓਕੇ। ਲਓ ਜੀ ਬਾਬਿਓ, ਨਜ਼ਾਰਾ ਆਉਣੇ ਵਾਲਾ ਹੈ। ਤੇ ਮੰਮੀ ਨੂੰ ਦੇਖੀ ਇਹ ਕਿੱਥੇ ਗਈ? ਮੰਮੀ ਤਾਂ ਗਾਇਬ ਹੀ ਹੋ ਗਈ। ਚਲੋ ਲੱਭਣੀ ਪੈਂਦੀ ਹੈ ਮੰਮੀ।
ਅੱਛਾ।
ਹਾਂਜੀ ਮੰਮੀ, ਹੋਰ ਕੀ ਕਰਦੇ ਬੈਠੇ? ਸਾਡੀ ਮਾਤਾ ਵੀ ਪਹੁੰਚ ਗਈ। ਮੈਂ ਕਿਹਾ ਪੁੱਛਿਆ ਮੰਮੀ ਕਿੱਥੇ ਲੰਘ ਗਏ ਸੀ। ਮੰਮੀ ਮੁੱਛਾਂ ਸੋਹਣੀ ਲੱਗਦੀਆਂ।
ਹਾਂ, ਸੋਹਣੀਆਂ ਲੱਗਦੀਆਂ ਤਾਂ ਪੀਪਣੀਆਂ ਵਰਗੀਆਂ।
ਹਾਏ ਹਾਏ, ਬੇਇੱਜ਼ਤੀ ਹੋ ਗਈ ਸੀ ਉਹਨਾਂ ਨੇ ਯਾਰ।
ਐ ਉਹ ਕਰੀ ਜਾਂਦਾ।
ਬਸ ਬਸ ਵਲੌਗ ਹੀ ਦੇਖੀ ਜਾਂਦੇ, ਆਇਆ ਨਹੀਂ, ਆਇਆ ਨਹੀਂ, ਆਇਆ ਨਹੀਂ।
ਇੱਕ ਚੌਥਾ ਬੰਦਾ ਕੌਣ ਹੈ?
ਚੌਥਾ ਬੰਦਾ।
ਚੌਥੇ ਬੰਦੇ ਨੇ ਤੰਗ ਕਰਿਆ ਪਿਆ, ਚੌਥਾ ਬੰਦਾ ਕੌਣ ਹੈ?
ਚੌਥਾ ਬੰਦਾ ਹੈ ਹੀ ਨਹੀਂ ਸਾਡੀ ਲਾਈਫ ਦੇ ਵਿੱਚ, ਨਾਲੇ ਚੌਥੇ ਬੰਦੇ ਉਹ ਆਪ ਹੀ ਹੈ ਨਾ।
ਹੂੰ। ਚਲੋ ਮੈਂ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਗਾਇਸ ਵੀਰੇ, ਜੇ ਆਪਾਂ ਸਿੱਧੇ ਰਾਹ ਤੁਰਦੇ ਹਾਂ, ਲੋਕ ਸਿੱਧੇ ਰਾਹ ਵੀ ਨਹੀਂ ਪੈਣ ਦਿੰਦੇ। ਚਲੋ ਉਹ ਵੀ ਕੋਈ ਗੱਲ ਨਹੀਂ, ਉਹ ਵੀ ਆਪਣੀ ਹੈ, ਚਲੋ ਕੋਈ।
ਚਲੋ ਮਿੱਤਰੋ, ਆ ਗਈ ਸੀਟੀ,
ਤੇ ਸੀਟੀ ਆ ਰਹੀ ਹੈ ਮਿੱਤਰੋ।
ਆ ਜਾਓ ਆਪਣੀ ਆਪਣੀ ਪਲੇਟ ਲੈ ਕੇ।
ਸੀਟੀ ਆਉਂਦੀ ਨਹੀਂ, ਸੀਟੀ ਸਾਨੂੰ ਵਜਾਣੀ ਓ ਪੈਂਦੀ ਹੈ।
ਸਾਡੀ ਸੀਟੀ ਹੁਣ ਨਾ ਕੁੱਕਰ ਦੀ ਖਰਾਬ ਹੋ ਗਈ ਹੈ ਨਾ ਸਿਮਰਨ।
ਐਕਚੁਅਲੀ ਨਾ ਇਹ ਸਿਮਰਨ ਨਟ ਦਾ ਧਿਆਨ ਨਹੀਂ ਰੱਖਦੀ, ਉਹ ਨਟ ਕਿਤੇ ਖੋ ਜਾਂਦਾ ਹੈ।
ਪਤਾ ਨਹੀਂ ਯਾਰ,
ਤੇ ਮੈਂ ਤੁਹਾਨੂੰ ਇੱਕ ਗੱਲ
ਪਤਾ ਨਹੀਂ ਯਾਰ, ਇਹ ਹਮੇਸ਼ਾ ਹੀ ਹੁੰਦਾ ਹੈ। ਹਾਲੇ ਹੁਣ ਨਵਾਂ ਲੈ ਕੇ ਆਂਦਾ ਕੁੱਕਰ।
ਗਾਇਸ ਦੇਖੋ, ਉੱਪਰ ਹੈ ਨਹੀਂਗਾ ਇਹਦੇ ਨਟ ਗੋਲ ਗੋਲ।
ਹੂੰ ਤੇ
ਜੇ ਸਿਮਰਨ ਨੂੰ ਪੁੱਛੋ ਤਾਂ ਉਹ ਵੀ ਮੰਮੀ ਪਤਾ ਨਹੀਂ ਖੋ ਗਿਆ।
ਤੇ ਮਤਲਬ ਮੈਂ ਤਾਂ ਕਹਿੰਦਾ ਪਰਮਾਤਮਾ ਸਾਹਿਬ ਦਾ ਇੱਕ ਨਹੀਂ ਪਿਆਰ ਰੱਖੋ। ਜੇ ਤੁਸੀਂ ਜਨਾਨੀ ਮੰਨ ਲਓ ਆਪਣੇ ਪਿੱਛੇ ਕੋਈ ਵੀ ਜਨਾਨੀ ਹੈ, ਵਿਆਹ ਤੋਂ ਬਾਅਦ ਘਰ ਛੱਡ ਕੇ ਆਉਂਦੀ ਹੈ ਨਾ, ਕਈ ਬੰਦੇ ਬਾਹਰ ਫਿਰੀ ਜਾਂਦੇ ਆ ਖੇ ਖਾਂਦੇ, ਠੀਕ ਹੈ, ਕਈ ਜਨਾਨੀਆਂ ਬਾਹਰ ਵਿਆਹ ਦੇ ਬਾਅਦ ਚੋਂ ਗੱਲਾਂ ਕਰਦੀਆਂ ਹੈ ਨਾ, ਠੀਕ ਆ, ਕਈ ਫਿਰ ਫਿਰ ਜ਼ਿਆਦਾ ਕੰਮ ਵੱਧ ਜਾਂਦਾ, ਫਿਰ ਕੱਢ ਕਢਾਈ ਵਾਲਾ ਕੰਮ ਹੋ ਜਾਂਦਾ ਹੈ ਨਾ। ਮੰਨ ਲਓ ਵੀ ਲਾਇਲਟੀ ਜ਼ਰੂਰੀ ਹੈ ਪਿਆਰ ਦੇ ਵਿੱਚ ਜੇ।
ਪ੍ਰਮਾਤਮਾ ਨੇ ਕਰਨ ਨੂੰ ਮਾਣ ਕਰਨਾ ਚਾਹੀਦਾ ਕਿ ਪ੍ਰਮਾਤਮਾ ਨੇ ਹਮੇਸ਼ਾ ਇਹਦਾ ਸਾਥ ਦਿੱਤਾ।
ਹਾਂ
ਇਹਨਾਂ ਦੀ ਮੈਰਿਜ ਦੇ ਵਿਸ਼ੇ 'ਚ ਵੀ, ਇਹਨਾਂ ਨੂੰ ਮਿਲਣ ਦੇ ਵਿਸ਼ੇ 'ਚ ਵੀ, ਇਹਨਾਂ ਦੇ ਪਿਆਰ ਦੇ ਵਿਸ਼ੇ 'ਚ ਵੀ।
ਹੂੰ ਨਹੀਂ ਕਦੇ ਨਹੀਂ, ਕਦੇ ਨਹੀਂ ਇੱਕ ਇੱਕ ਕੁੜੀ ਦੀ ਮੈਂ ਕਦੇ, ਮਤਲਬ ਮੈਨੂੰ ਨੌ ਸਾਲ ਹੋ ਗਏ ਤੇ ਕਦੇ ਮੈਂ ਕੋਈ ਤੋਂ ਝੂਠ ਬੋਲਾਂ, ਫੋਨ ਵੀ ਇੱਕ ਦੂਜੇ ਦਾ ਪਏ ਰਹਿੰਦੇ, ਕਦੇ ਕੋਈ ਇਹ
ਐ ਹੈ। ਨੌ ਸਾਲ ਮੈਰਿਜ ਨੂੰ ਨਹੀਂ ਹੋਏ ਗਾਇਸ, ਤੀਸਰਾ ਸਾਲ ਲੱਗ ਗਿਆ ਨਾ।
ਹਾਂ ਤੀਜੇ ਸਾਲ ਲੱਗਿਆ ਹੋਇਆ।
ਤੇ ਬਹੁਤ ਜਲਦੀ ਤੁਹਾਨੂੰ ਗੁੱਡ ਨਿਊਜ਼ ਵੀ ਦਵਾਂਗੇ ਕਿ ਸਾਡੀ ਜ਼ਿੰਦਗੀ 'ਚ ਕੋਈ ਨਵਾਂ ਮਹਿਮਾਨ ਆਉਣ ਵਾਲਾ ਹੈ, ਤੇ ਤੁਸੀਂ ਦੁਆਵਾਂ ਕਰਿਓ ਕਿ ਪ੍ਰਮਾਤਮਾ ਐਤਕੀ ਸਾਡੀ ਵੀ ਸੁਣ ਲਵੇ।
ਧੰਨਵਾਦ ਕਰਦੇ ਹਾਂ। ਹਾਂ, ਗੁੱਡ ਨਿਊਜ਼। ਹਾਂ, ਤੇ ਧੰਨਵਾਦ ਪ੍ਰਭੂ ਦਾ। ਤੇ ਬਾਕੀ ਆਪਾਂ ਲੱਗੇ ਹਾਂ ਸਬਜ਼ੀ ਸੁਬਜ਼ੀ ਬਣਾਉਣ, ਤੇ ਬਲੌਗ ਪੂਰਾ ਦੇਖਿਆ ਕਰੋ, ਠੀਕ ਹੈ, ਇੱਕ ਵੀ ਸਕਿਪ ਨਾ ਕਰਿਆ ਕਰੋ ਗਾਇਸ। ਆਪਾਂ ਇੰਨੀ ਮਿਹਨਤ ਕਰ ਐਡੀਟਿੰਗ ਵਗੈਰਾ ਕਰਦੇ ਫਿਰ ਸਵਾਦ ਨਹੀਂ ਆਉਂਦਾ ਯਾਰ।
ਇਹ ਤੁਹਾਡਾ ਪਿਆਰ ਹੈ ਜੋ ਅਸੀਂ ਵਾਰੀ ਵਾਰੀ ਬਲੌਗ ਬਣਾਉਂਦੇ ਹਾਂ।
ਹੂੰ
ਵਿੱਚ ਬਲੌਗ ਛੱਡਤੇ ਸੀ ਨਾ ਬਣਾਉਣੇ, ਲੇਕਿਨ ਹੁਣ ਆਪਾਂ ਬਣਾਉਣੇ ਸ਼ੁਰੂ ਕਰਤੇ, ਕਿਉਂਕਿ ਤੁਸੀਂ ਤੁਸੀਂ ਸਾਡੇ ਬਲੌਗ ਦੀ ਵੇਟ ਕਰਦੇ ਹੋ।
ਓਕੇ, ਲਓ ਵੀ ਮਿੱਤਰੋ, ਮਾਲ ਪੂੜੇ is ready ਨਾਓ. ਐਂ ਬਣਦੇ ਆ ਮਾਲ ਪੂੜੇ ਪੱਤੇ ਨਾਲ।
ਤੇ ਸਵਾਦ ਆਉਣ ਵਾਲਾ ਬਾਬਿਓ, ਸਵਾਦ
ਹੋਰ ਘੱਟ ਪਾਇਆ ਕਰ ਪੁੱਤ।
ਖਾ ਨਹੀਂ ਹੁੰਦੇ, ਮੂੰਹ ਝੜ ਜਾਂਦਾ। ਹੋਰ ਮੰਮੀ ਕਿੱਦਾਂ?
ਵਧੀਆ, ਮੈਂ ਤਾਂ ਪੂੜੇ ਦੇਖਦੀ ਆ।
ਕਿਆ ਗੱਲ ਮੰਮੀ, ਬੜਾ ਗਲੋ ਆਇਆ ਮੂੰਹ ਤੇ।
ਹੁਣ ਤਾਂ ਸੋ ਕੇ ਉੱਠੀ ਆ, ਕਹਿੰਦਾ ਗਲੋ ਹੋਇਆ।
ਵਾਹ ਬਈ ਵਾਹ।
ਇਹ ਨਾ ਨਹਾਉਣ ਦਾ ਕਮਾਲ ਹੈ ਵੀ ਉਹ ਨਾ ਨਹਾਉਣ ਦਾ।
ਥੋੜਾ ਥੋੜਾ ਸਾਈਡਾਂ ਤੇ ਪਾ ਦੇ ਬਸ। ਉਸ ਦਿਨ ਗਲਾਸ ਵਾਲਾ ਮੈਂ ਸਾਰਾ ਸੁੱਟਿਆ।
ਹੂੰ
ਹਾਂ, ਵੇਸਟ ਨਹੀਂ ਹੁੰਦਾ ਪੁੱਤ। ਤੇ ਆਪਕੋ ਚਾਹੀਏ ਵੱਡਾ ਚਾਕੂ, ਇਹ ਲੀਜੀਏ।
ਨਹੀਂ ਮਿੱਤਰੋ, ਲੱਗੇ ਹੋਏ ਆ।
ਪ੍ਰਭੂ ਦਾ ਧੰਨਵਾਦ।
ਚਲੋ ਚੈੱਕ ਮਾਲ ਪੂੜਾ ਤੇ ਪੁੱਤ ਉਹ ਲੱਗਣੇ ਸੇਕ।
ਹਾਲੇ ਹੋਣਾ, ਹਾਲੇ ਹੋਣਾ,
ਪੱਖਾ ਚੱਲਦਾ ਉਰੇ?
ਨਾ।
ਹਾਲੇ ਹੋ ਜਾਂਦੇ ਸੀ।
ਥੱਲੇ ਤੇ ਥੱਲੇ ਤੇ ਹੋਇਆ ਹੋ ਗਿਆ, ਆ ਰਹਿ ਗਿਆ।
ਘੁਮਾ ਲਾ ਤਵਾ, ਘੁਮਾ ਲਾ। ਹਾਂ, ਇੱਧਰ ਲੱਡੋ, ਇੱਧਰ ਹਟ ਜਾ, ਹਟ ਜਾ।
ਰਹਿਣ ਦੇ, ਟੁੱਟ ਜਾਣਾ, ਰਹਿਣ ਦੇ।
ਹਲੇ ਆ ਦੇ।
ਸੇਕ ਵਧਾ, ਸੇਕ ਵਧਾ।
ਸੇਕ ਵਧਿਆ ਹੋਇਆ।
ਸੇਕ ਵਧੀਆ ਹੈ ਕਰਨ। ਖੜ ਜਾ ਸਿੰਮੀ, ਹਲੇ ਨਹੀਂ ਹੋਇਆ, ਰਹਿਣ ਦੇ।
ਹੋਇਆ ਨਹੀਂ, ਰਹਿਣ ਦੇ, ਬੜਾ ਸੇਕ ਲੱਗਣ ਦੇ ਹਲੇ, ਰੁਕ ਜਾ।
ਹਲੇ ਕਰਾਰਾ।
ਛੋਟੀ ਬਣਾਈ ਹੁਣ।
ਹਾਂ, ਆਪੇ ਹੀ ਦੇਖੀ ਇਹਨੇ ਉਬਲ ਜਾਣਾ।
ਲੋ ਜੀ ਮਿੱਤਰੋ, ਮਾਲ ਪੂੜੇ, ਇਧਰ ਸਬਜ਼ੀ ਰੈਡੀ ਹੋ ਰਹੀ ਹੈ ਸਾਡੀ, ਇੱਧਰ ਸਾਡਾ ਪੂਰੀਆਂ ਦਾ ਸਮਾਨ ਰੈਡੀ।
ਖੋਲ ਕੇ ਦੇਖਾਂ।
ਕੜੀ ਮਿਹਨਤ ਤੋਂ ਬਾਅਦ, ਮਿਹਨਤ ਤੋਂ ਬਾਅਦ ਸਾਡਾ ਮਾਲਪੂੜਾ is ready ਨਾਓ। ਚਲੋ ਚੈੱਕ, ਇੱਧਰ ਸਬਜ਼ੀ ਮੰਮੀ ਨੇ ਬਣਾਈ ਹੈ ਕਾੜੀ ਕੜੀ ਪੂਰੀਆਂ ਨਾਲ।
ਸਬਜ਼ੀ ਵੀ ਦਿਖਾ ਦੇ।
ਚਲੋ ਚੈੱਕ। ਲਓ ਵੀ ਮਿੱਤਰੋ, ਮੂੰਹ 'ਚ ਆ ਗਿਆ ਪਾਣੀ ਤੇ ਭੁੱਖ ਲੱਗੀ ਹੋਈ ਜ਼ਿਆਦਾ, ਤੇ ਹੁਣ ਆਪਾਂ ਖਾ ਲੈਣੀ ਹੈ। ਇੱਧਰ ਤਰਾੜਾ ਵਾ ਪੁੱਤ, ਇੱਧਰ ਤਰਾੜਾ।
ਮੈਂ
ਮਿੱਤਰੋ, ਇੱਧਰ ਮਾਲ ਪੂੜੇ ਵੀ ਹੋ ਗਏ ਰੈਡੀ ਤੇ ਇੱਧਰ ਮੰਮੀ ਕਹਿੰਦੀ, ਮੈਂ ਮੰਮੀ ਨੂੰ ਕਿਹਾ, ਕਹਿੰਦੀ ਵੀ ਛੇਤੀ ਰੋਟੀ ਖਾ ਲਾਂਗੇ ਫਿਰ ਆਪਾਂ। ਮੰਮੀ ਕਹਿੰਦੀ ਮੈਂ ਪੂਰੀਆਂ ਲਾਨੀ ਆ, ਸਬਜ਼ੀ ਰੈਡੀ ਆ। ਤੇ ਮੰਮੀ ਨੇ ਵੇਲ ਵੇਲ ਕੇ ਦੇਖਿਓ, ਮੇਰੀ ਮੰਮੀ ਦੀ ਜਿਹੜੀ ਪੂਰੀ ਆ, ਮੈਂ ਕਈ ਲੋਕਾਂ ਨੇ ਟੇਸਟ ਕੀਤਾ, ਤੇਲ ਭਰਿਆ ਹੁੰਦਾ, ਬਹੁਤ ਹੀ ਜ਼ਿਆਦਾ ਤੇਲ, ਜਦ ਖਾਂਦੇ ਆ ਤੇਲ ਹੀ ਤੇਲ ਆਈ ਜਾਂਦਾ। ਤੁਸੀਂ ਪੂਰੀ ਫੜ ਕੇ ਜੰਮੀ ਸੌਫਟ ਪੂਰੀ। ਹੁਣ ਮੈਂ ਦਿਖਾਊਂਗਾ, ਚੈੱਕ ਕਰਾਊਂਗਾ, ਦੇਖਿਓ ਖਾ ਕੇ ਕਿੰਨੀ ਵਧੀਆ।
ਪਲੇਟ ਲਾ ਕੇ ਦਊਂਗੀ ਗਾਇਸ ਆਪਕੋ ਵੀ।
ਹੂੰ ਦੇਖੋ, ਕਰੋ ਚੈੱਕ। ਗੱਲ ਤਾਂ ਮਿੱਤਰੋ ਸਪੀਡ ਦੀ ਹੁੰਦੀ ਹੈ।
ਹਾਂ,
ਇੱਧਰ ਮੇਰਾ ਘੋੜਾ ਲੱਗਿਆ ਹੋਇਆ।
ਘੋੜਾ।
ਕਰਾਰਾ ਕਰ।
ਹੁਣ ਸੇਕ ਤੇਜ਼ ਕਰ ਲੈ ਥੋੜਾ ਜਿਹਾ ਮੈਂ ਵੀਰੇ।
ਹੂੰ ਸੋਹਣਾ ਸੁੱਖੀ ਦਾ ਢਾਬਾ।
ਲੋਕ ਲਾਂਦੇ ਤੇਲ ਲਾ ਕੇ ਪੂਰੀ ਬਣਾਉਂਦੇ ਆ ਤੇ ਮੈਂ ਪਲੇਥਣ ਲਾ ਕੇ ਪੂਰੀ ਬਣਾਉਂਦੀ ਆ।
ਪਲੇਥਣ ਲੱਗੇ ਪੂਰੀ ਬਣਦੀ ਹੈ।
ਸਿਮੀ, ਉਹ ਦੇਈ ਮੈਨੂੰ ਕੱਢਣੇ ਵਾਲਾ ਐਵੇਂ ਐਵੇਂ।
ਯਾਰ।
ਚਲੋ ਚੈੱਕ ਬਾਬਿਓ ਪੂਰੀ।
ਸਿਮੀ, ਇੱਕ ਸਾਈਡ ਦੇ ਦੇ ਅਹ, ਇਹ ਗੁਲਗੁਲੇ ਜੇ।
ਦਹੀਂ ਦੂਹੀਂ ਭਟੂਰੇ ਬਣਾਉਂਗੇ ਦੇਖਦੇ ਹਾਂ।
ਲਓ ਜੀ ਮਿੱਤਰੋ,
ਆਟੇ ਦੀ ਬਣਾ ਲਾਂਗੇ, ਮੈਦਾ ਨਹੀਂ ਗੁੰਨਾਂਗੇ। ਹੋ ਆਟੇ ਦੇ ਵਿੱਚ ਨਾ ਸੂਜੀ ਪਾ ਕੇ ਔਰ ਦਹੀਂ ਨਾਲ ਗੁੰਨ ਲਈ, ਉਹ ਵੀ ਵਧੀਆ ਬਣਦੇ ਆ।
ਹੁਣ ਭਾਈ ਭਟੂਰਿਆਂ ਦਾ ਵੀ ਆਰਡਰ ਹੋ ਗਿਆ।
ਇੱਕ ਮਸਾਲਾ ਪੂਰੀ ਬਣਾਵਾਂਗੇ ਆਲੂ ਦੇ ਵਿੱਚ ਗੁੰਨ ਕੇ।
ਮੰਮੀ ਕੈੜੀ ਹੋਲ ਰਹੀ ਹੈ ਭਟੂਰੀ ਯਾਰ।
ਤੇਲ ਜਿਵੇਂ ਜਿਵੇਂ ਗਰਮ ਹੋਊਗਾ, ਉਨੀ ਵਧੀਆ ਪੂਰੀ ਆਊਗੀ।
ਤੇਲ ਗਰਮੇ ਹੋ ਲੈਂਦਾ ਨਾ ਹਲੇ।
ਨਾ ਗਰਮ ਹੈ। ਆਹ ਦੇਖੋ, ਵਧੀਆ ਆ ਰਹੀ ਹੈ। ਉਹ ਦੇਖੋ, ਪੂਰੀ ਕਿੰਨੀ ਵਧੀਆ ਹੀ ਫੁੱਲੀ ਹੈ।
ਹਾਂ ਠੀਕ ਆ,
ਆਪਾਂ ਦਬਾਓ ਨਾ।
ਕਰੋ ਚੈੱਕ।
ਹੈਨਾ?
ਹੂੰ
ਰੋਟੀ ਪਾਣੀ ਤਾਂ ਤੂੰ ਕਰ ਹੀ ਸਕਦੀ ਆ।
ਅੱਛਾ,
ਹੂੰ ਵੀ ਮਿੱਤਰੋ, ਸਾਡੇ ਪੂੜੇ ਵੀ ਰੈਡੀ ਹੋ ਗਏ ਤੇ ਸਾਡੀਆਂ ਪੂਰੀਆਂ ਵੀ ਰੈਡੀ ਹੋ ਗਈਆਂ। ਇਹਦੇ ਵਿੱਚ ਸਾਨੂੰ ਲੱਗੀ ਥੋੜੀ ਜਿਹੀ ਮਿਹਨਤ ਤੇ ਆਪਾਂ ਨੇ ਕੀਤਾ ਰਲ ਮਿਲ ਕੇ ਮਿਹਨਤ ਦਾ ਕੰਮ। ਕਿਵੇਂ ਲੱਗਿਆ?
ਕਰਾਰੀ ਕਰ ਲਾ ਪੁੱਤ।
ਕਰ ਕਰਾਰੀ ਕਰੋ ਪੁੱਤ, ਕਰਾਰੀ। ਲਾਡੋ ਬੱਗੋ ਮੇਰੀ ਨਾਡੋ ਮੇਰੀ ਸ਼ੇਰ। ਹੁਣ ਲੋਕਾਂ ਨੇ ਕਹਿਣਾ ਇਹ ਤਾਂ ਪਖੰਡ ਕਰਦਾ। ਪਖੰਡ ਪਖੰਡ ਨਹੀਂ ਮਿੱਤਰ ਯਾਰ ਸਾਨੂੰ ਆਉਂਦੇ ਹੈਗੇ ਯਾਰ। ਆਪਾਂ ਰੀਅਲਟੀ ਵਿੱਚ ਵੀ ਇੰਨੀ ਪਿਆਰ ਕਰਦੇ ਆ ਤੇ ਦੂਜੇ ਲੋਟ ਵੀ ਇੰਨੀ ਕਰਦੇ ਆ।
ਦੂਜੇ ਲੋਟ।
ਕਿਹੜੇ ਲੋਟ, ਕਿਹੜੇ ਲੋਟ?
ਮਤਲਬ ਕੀ ਪਿਆਰ ਵਾਲੀ ਪਿਆਰ। ਲਾਡੋ ਤੇ ਸਾਡੀ ਮਾਤਾ ਸ਼੍ਰੀ ਸਾਡੀ ਬਹੁਤ ਹੈਲਪ ਕਰਦੀ ਹੈ, ਸਾਨੂੰ ਕਦੇ ਨਹੀਂ ਇਕੱਲਾ ਛੱਡਦੀ। ਅੱਜ ਮੈਂ ਮੰਮੀ ਮੈਨੂੰ ਕਹਿੰਦੀ, ਮੈਨੂੰ ਇਕੱਲੇ ਨੂੰ ਪੁੱਛਣ ਲੱਗੀ ਸੀਗੀ, ਕਹਿੰਦੀ ਪੁੱਤ ਮੈਂ ਨਾ ਜਾਣਾ ਕਿਤੇ। ਮੈਂ ਕਿਹਾ ਮੰਮੀ ਦੇਖ, ਕਹਿੰਦੀ ਹਾਂ, ਮੈਨੂੰ ਕਹਿੰਦੀ ਮੈਂ ਤੇਰੀ ਭੈਣ ਕੋਲ ਜਾਣਾ ਵੀ ਅੱਜ ਛੁੱਟੀ ਹੈ। ਮੈਂ ਕਿਹਾ ਮੰਮੀ ਮੇਰੀ ਗੱਲ ਸੁਣ, ਆਪਣਾ ਨਹੀਂ ਬਾਈ ਤੇਰੇ ਬਿਨਾਂ ਸਰਦਾ ਨਾ, ਮੈਂ ਭੇਜੀ ਖੁਸ਼ ਹਾਂ, ਠੀਕ ਹੈ, ਜਿਹਨੂੰ ਲੋੜ ਆ ਆਪਣੇ ਘਰੇ ਮਿਲਦਾ ਵੀ ਆਪਣਾ ਮਰਜ਼ੀ ਜੋ ਮਰਜ਼ੀ ਹੋ ਜਾਵੇ, ਆਪਾਂ ਭੇਜਦੇ ਨਹੀਂ ਜੀ। ਆਪਾਂ ਜੀ ਆਪਾਂ ਜਵਾਬ ਦਿੱਤਾ ਨਹੀਂ ਮਾਤਾ ਨੂੰ ਵੀ ਨਹੀਂ ਭੇਜਣਾ। ਠੀਕ ਹੈ ਆਪਣਾ।
ਅੰਬ ਦਾ ਅਚਾਰ।
ਤੇ ਇਧਰ ਮੰਮੀ ਦੀ ਪਲੇਟ ਦੇਖੋ। Wow mummy wow.
ਆ ਕੀ ਹੈ? ਤਨਵੀਰ ਹੋ ਤੁਸੀਂ ਕਿਤੇ?
ਹੂੰ ਹੂੰ
ਰਾਈਸ।
ਬਾਕੀ
ਲੋ ਗਾਇਸ ਵੀਰੇ, ਤੁਸੀਂ ਟੈਸਟ ਕਰ ਲਓ।
ਨਹੀਂ ਨਹੀਂ।
ਮਿੱਤਰੋ, ਹੋ ਗਈ ਰੋਟੀ ਸਮਾਪਤ। ਕਿਵੇਂ ਲੱਗੀ ਸੀ ਮੈਂ ਰੋਟੀ?
ਬਹੁਤ ਵਧੀਆ।
ਹਾਂਜੀ ਮੰਮੀ, ਤੁਹਾਨੂੰ?
ਬਹੁਤ ਟੇਸਟੀ।
ਬਹੁਤ ਟੇਸਟੀ, ਤੇ ਆਪਾਂ ਨੂੰ ਵੀ ਬਹੁਤ ਵਧੀਆ ਲੱਗਿਆ। ਹੋ ਗਿਆ ਤੇ ਨੰਨੀ ਸਾਡੀ ਮੇਕ ਤਨਵੀਰ, ਮੇਕਅਪ ਕਰੋ ਚਲੋ। ਤੇ ਮਾਤਾ ਸ਼੍ਰੀ ਬੈਠੇ। ਸਤਿ ਸ਼੍ਰੀ ਅਕਾਲ ਜੀ। ਡਾਕਟਰ ਜੀ ਬੈਠੇ ਆ।
ਹਾਏ, ਪਾਣੀ ਚੱਕ ਲੈ, ਪਾਣੀ ਚੱਕ ਲੈ, ਪਾਣੀ ਚੱਕ ਲੈ। ਪਾਣੀ ਭਰਦੀ ਵਿੱਚ।
ਨੰਨੀ ਨੋ ਗੰਦੀ ਬਾਤ, ਗੰਦੀ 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 ਬਾਤ। ਲਓ ਵੀ ਮਿੱਤਰੋ, ਸਿਮਰਨ ਹੋ ਗਈ ਰੈਡੀ ਤੇ ਆਪਾਂ ਚੱਲੇ ਹੁਣ ਬਾਜ਼ਾਰ ਤਨਵੀਰ ਨੂੰ ਛੱਡ ਕੇ। ਇਹਨੂੰ ਪਿਲਾਉਣਾ ਦੁੱਧ ਆਪਾਂ ਪਹਿਲਾਂ।